ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju goat farm Dirba Punjab channel ਉੱਪਰ ਸਵਾਗਤ ਹੈ। ਤੇ ਅੱਜ ਪਹੁੰਚੇ ਹੋਏ ਆ ਮੇਲਾ ਕੱਲਰਕੋਟ ਦਾ, ਜੋ ਕਿ ਬਹੁਤ ਹੀ ਪੁਰਾਣਾ ਮੇਲਾ ਹੈ। ਤੁਸੀਂ ਦੇਖ ਸਕਦੇ ਹੋ ਮੇਲਾ ਪੂਰਾ ਭਰਿਆ ਹੋਇਆ। ਥੋੜਾ ਜਿਹਾ ਮੀਂਹ ਕਰਕੇ ਕੰਮ ਖਰਾਬ ਹੋ ਗਿਆ ਸੀ, ਪਰ ਹੁਣ ਮੌਸਮ ਪੂਰਾ ਸਾਫ਼ ਹੈ। ਤੇ ਤੁਹਾਨੂੰ ਅੱਜ ਬੱਕਰਾ ਦਿਖਾਵਾਂਗੇ ਲੋਹੇ ਰੰਗ ਦਾ, ਬਹੁਤ ਹੀ ਚੰਗੀ ਨਸਲ, ਜੋ ਕਿ ਓਲਡ ਬਲੱਡ ਲਾਈਨ ਦਾ ਬੱਕਰਾ ਹੈ। ਤੇ ਬਾਕੀ ਡਿਟੇਲ ਬਾਈਆਂ ਤੋਂ ਪੁੱਛਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਵਧੀਆ ਜੀ?
ਵਧੀਆ ਵੀਰੇ।
ਕਿਹੜਾ ਪਿੰਡ ਹੈ ਜੀ?
ਖੇੜੀ ਆ ਜੀ, ਸੰਗਰੂਰ ਲਵੇ ਈਲਵਾਲ ਖੇੜੀ।
ਅੱਛਾ, ਈਲਵਾਲ ਖੇੜੀ।
ਹਾਂਜੀ।
ਤੇ ਬੱਕਰਾ ਆਪਣਾ ਘਰ ਦਾ ਹੀ ਰੱਖਿਆ ਹੋਇਆ ਹੈ?
ਹਾਂ, ਘਰ ਦਾ ਪਾਲਿਆ ਹੋਇਆ ਜੀ।
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਰੱਖੇ ਨੂੰ?
ਇਹ ਹੈਗਾ ਦੋ ਸਾਲ ਦਾ ਹੋ ਗਿਆ।
ਦੋ ਸਾਲ ਦਾ?
ਹਾਂ।
ਠੀਕ ਹੈ। ਕਿੰਨੇ ਦੰਦ ਹੋ ਗਿਆ ਇਹ?
ਇਹ ਦੰਦ ਹਜੇ ਇੱਕ ਰਹਿੰਦਾ, ਪੂਰੇ ਆ ਰਹੇ ਨੇ।
ਦਿਖਾਈ ਦੰਦ ਇਹਦੇ।
ਦੇਖ ਯਾਰ ਤੂੰ
ਲੈ ਤੂੰ ਬਣਾਓ ਵੀਡੀਓ, ਮੈਂ ਬੋਲਦਾ ਨਹੀਂ। ਮੈਂ
ਦੰਦੀ ਵੜਦਾ ਵੀਰੇ।
ਦੰਦੀ ਵੜਦਾ ਬੂਟੇ।
ਹੈ, ਦੰਦੀ ਵੜਦਾ।
ਦੰਦੀ ਵੜਦਾ।
ਹੂੰ ਹੂੰ।
ਦੇਖ ਸਕਦੇ ਹੋ, ਨਵਾਂ ਬੱਕਰਾ ਹੈ ਨਾ, ਛੇ ਦੰਦ, ਅੱਠ ਦੰਦ ਚੱਕ ਲਏ।
ਹਾਂ, ਨਵਾਂ ਹੈ ਨਾ। ਹੂੰ।
ਤੇ ਹੋਰ ਦੱਸੋ ਇਹ ਬੱਕਰੇ ਦੀ ਖਾਸੀਅਤ।
ਖਾਸੀਅਤ ਇਹਦੀ ਪਤਾ ਕੀ ਆ?
ਹਾਂਜੀ, ਠੀਕ ਹੈ, ਠੀਕ ਹੈ।
ਨਾ ਤਾਂ ਇਹ ਮਾਰਦਾ, ਕੁਛ ਨਹੀਂ ਕਰਦਾ ਇਹ। ਜਿਵੇਂ ਆਪਾਂ ਮੇਲੇ 'ਚ ਲਿਆਉਣਾ, ਬਸ ਦਰਸ਼ਨ ਵਾਸਤੇ ਹੀ ਲਿਆਉਣਾ ਇਹਨੂੰ।
ਹਾਂ, ਦਰਸ਼ਨ ਆ ਗਏ ਆ।
ਹਾਂ,
ਤੇ ਬੱਕਰੀਆਂ ਬੁੱਕਰੀਆਂ ਲਾਉਂਦਾ ਪੂਰੀਆਂ?
ਲਾਉਂਦਾ ਪੂਰੀਆਂ।
ਠੀਕ ਹੈ। ਤੇ ਬੱਚੇ ਕਹੇ ਜਾਂਦੇ ਨੇ ਇਹਦੇ?
ਬੱਚੇ ਇਹਦੀ ਨਸਲ ਇੱਕ ਉਹ ਖੜਾ ਗਾ,
ਤੇ ਉਹ ਵੀ ਤਾਂ ਭਾਈ ਹੈ
ਇਹਦਾ ਮੁੰਡਾ ਇਹਦਾ।
ਉਹ ਉਹ ਵੀ ਲਿਆ ਫਿਰ ਫੜ ਕੇ ਉਰੀ ਬਣਾਵਾ ਵੀਡੀਓ।
ਹਾਂ,
ਲੈ ਖਾ, ਬੰਦ ਕਰ ਦੇ ਇੱਕ ਮਿੰਟ ਓਏ, ਉਹ ਵੀ ਲਿਆ। ਹਾਂਜੀ, ਤੇ ਪਹਿਲਾਂ ਤੁਸੀਂ ਆਹ ਬੱਕਰਾ ਦੇਖਿਆ, ਤੇ ਇਹਦਾ ਬਾਪ ਦਾ ਕੀ ਰਿਜ਼ਲਟ ਸੀ? ਇਹ ਵੀ ਤੁਹਾਡੇ ਘਰ ਦੇ ਬੱਚਾ ਸੀ?
ਇਹਦੇ ਬਾਪ ਦਾ ਰਿਜ਼ਲਟ ਆਹੀ ਆ ਪਹਿਲਾ।
ਇਹ ਤਾਂ ਇਹਦਾ ਬੱਚਾ ਹੈ ਨਾ, ਇਹਦਾ ਬੱਚਾ। ਤੇ ਇਹਦਾ ਬੱਚਾ ਤੁਸੀਂ ਦੇਖ ਸਕਦੇ ਹੋ, ਕੰਨਾਂ ਦੀ ਕੰਨਾਂ ਦੀ ਲੈਂਥ ਕਿੰਨੀ ਹੋਈ ਇਹਨਾਂ ਦੀ?
ਵੀਰੇ ਮਿਣੇ ਨਹੀਂ ਕਰਿਆ, ਮਿਣੇ ਨਹੀਂ।
ਕੰਨਾਂ ਦੀ ਕਰੇ ਫਿਰ ਮਿਣੀ ਤਾਂ ਹੈ ਨਹੀਂ।
ਮਿਣੀ ਨਹੀਂ ਮੈਂ, ਇੱਕੀ ਬਾਈ ਇੰਚ ਦੇ ਕੰਨ ਨੇ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਚੌੜਾ ਕੰਨ ਹੈ। ਜਿਹੜੇ ਅਸਲ ਪੁਰਾਣੀ ਬੱਕਰਿਆਂ ਦੀ ਕੰਨ ਹੁੰਦੇ ਸੀ।
ਹੂੰ।
ਤੇ ਇਹਦਾ ਰਿਜ਼ਲਟ ਹੈ ਨਾ, ਇਹ ਇਦੋਂ ਵੀ ਉੱਚਾ ਵਗ ਗਿਆ ਹਨਾ।
ਹਾਂਜੀ ਹਾਂ,
ਹਾਂ,
ਦੇਖ ਸਕਦੇ ਹੋ ਇਹ ਇਦੋਂ ਵੀ
ਬਣਨਾ ਜੀ।
ਹਜੇ ਤਾਂ ਉਮਰ ਛੋਟੀ ਆ, ਇਹ
ਉੱਚਾ,
ਹਾਂ,
ਕਹਾਂ ਟੱਪੂਗਾ।
ਇਹਦਾ ਬੰਨ ਬੰਨਤੀ ਹੈ ਹਨਾ।
ਹੂੰ
ਤੇ ਇਹਦੀ ਹਾਈਟ ਹੋਊਗੀ ਨਾ ਮੇਰੇ ਹਿਸਾਬ ਨਾਲ ਚਾਲੀ ਪੰਤਾਲੀ ਇੰਚ ਦੀ ਹੈ ਨਾ।
ਇਹਦਾ ਬਾਪ ਆ ਜੀ ਇਹ।
ਹੂੰ।
ਇਹਦੀ ਤਰਤਾਲੀ ਆ।
ਇਹਦੀ ਵੱਧ ਹੈ ਨਾ, ਇਹਦੀ ਤਰਤਾਲੀ ਹੈ ਜੀ, ਉਹਦੀ ਬਿਆਲੀ ਹੈ।
ਹਾਂ, ਇਹਦੀ ਤਰਤਾਲੀ।
ਬੱਕਰੀ ਦੇਖ ਸਕਦੇ ਹੋ, ਇੱਕੋ ਰੰਗਾਂ ਦੇ ਨੇ ਦੋਏ ਲੋਹੇ। ਹੋਰ ਦੱਸੋ ਜੀ ਇਹ ਬੱਕਰਿਆਂ ਦੇ ਬਾਰੇ ਵੀ, ਪੂਰੇ ਬੱਚੇ ਅੱਗੇ ਇਹਨਾਂ ਦੇ ਕਿਵੇਂ ਆ ਰਹੇ ਨੇ?
ਬੱਚੇ ਬਹੁਤ ਵਧੀਆ।
ਬੱਚੇ ਪੂਰੇ ਰਿਜ਼ਲਟ ਹੈ ਨਾ।
ਹੈਗੇ ਨੇ ਇਹਨਾਂ ਦੇ ਬੱਚੇ?
ਹਾਂ, ਓਕੇ ਆ ਰਿਹਾ।
ਹਾਂ, ਉਹ ਪੱਟ ਆ ਜੀ।
ਆਹ ਦਿਖਾਇਓ ਪੱਠ।
ਹਾਂ, ਪੱਠ ਉਹ ਆ ਰਹੀ ਆ।
ਬੱਕਰੇ ਚੰਗੇ ਨੇ ਜੀ ਦੋਨੇ ਸਾਰੇ।
ਇਹ ਆਹ ਰਿਜ਼ਲਟ ਦੇਖ ਸਕਦੇ।
ਹਾਂ, ਇਹਦੀ ਇਹਦੀ ਧੀ
ਆਹ ਦੇਖ ਲਓ ਜੀ, ਕੋਈ ਫਰਕ ਹੋਵੇ।
ਅੱਛਾ, ਇਹ ਦੇਖ ਸਕਦੇ ਹੋ ਬੱਕਰੀ ਕਿੰਨੇ ਦੰਦ ਹੈ ਜੀ ਇਹ?
ਲਵਾਣਾ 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 ਟੈਕ। ਇਹ ਇਹ ਵੀਰੇ ਦੁੱਗੀ ਹੋ
ਦੋ ਦੰਦ।
ਦੁੱਗੀ ਹਨਾ।
ਦੁੱਗੀ, ਹਾਂ, ਬਕਾਇਆ ਸਿੱਗੀ ਹੋ ਗਈ।
ਸਿੰਗੀ ਦੇਖ ਸਕਦੇ ਹੋ, ਬਹੁਤ ਬਰੀਕ ਹੈ ਹਨਾ।
ਹਾਂਜੀ,
ਸੇਮ ਉਹੀ ਚੀਜ਼ ਆ।
ਠੀਕ ਹੈ।
ਕਾਪੀ ਹੈ ਭਾਈ।
ਤੇ ਪਿੰਡਾ ਬਿਲਕੁਲ ਬਰੀਕ ਹੈ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਕਾਫੀ ਚੀਜ਼ ਦੀ ਘਾਟ ਨਹੀਂ ਹੈਗੀ। ਤੇ ਦੋ ਦੰਦ ਫਰੈਸ਼ ਪੱਠ ਹੈ। ਤੇ ਦੁੱਧ ਦੱਧ ਪਾਉਣੇ ਨਹੀਂ ਹੁਣ
ਕਿਹੜਾ ਹੈ?
ਨਹੀਂ, ਹੁਣ ਤਾਂ ਛੋਲੇ ਦੇ ਕਣਕ ਤੇ ਪਾਏ ਆ, ਪਾਈ ਜਾਂਦੇ ਨੇ
ਬੱਕਰੀਆਂ ਨੂੰ ਹੈ?
ਇਹਨੂੰ ਵੀ, ਬੱਕਰੀਆਂ ਨੂੰ ਵੀ।
ਠੀਕ ਹੈ। ਅੱਛਾ, ਇਹਨਾਂ ਨੂੰ ਖੁਰਾਕ ਦੀ।
ਹਾਂ ਜੀ, ਛੋਲਿਆਂ ਦਾ ਛਿਲਕਾ ਜਾਂ ਕਣਕਾਂ ਹੀ ਪਾਉਂਦੇ ਆ ਜੀ।
ਹਾਂ, ਬਾਕੀ ਆ ਹੁਣ ਜਿਵੇਂ ਲੋਕਾਂ ਦੀ ਅੱਗ ਲਾਈ ਹੋਈ ਆ, ਉਹ ਚ ਹਾਂ ਬਾਣਾ ਚੱਕ ਮੱਚੀ ਹੋਈ ਆ।
ਹਾਂ ਹਾਂ, ਬਾਣਾ ਚੱਕ।
ਹਾਂ
ਡੇਕਾਂ ਡੂਕਾਂ ਹੋ ਗਿਆ ਹਨਾ, ਬਾਹਰ ਹੀ ਬਾਹਰ, ਮਤਲਬ ਬਾਹਰ ਕੀ ਬਾਹਰ ਹੀ ਝਾੜ ਕੇ ਲਿਆਉਂਦੇ ਬੱਕਰੀਆਂ।
ਹਾਂ ਹਾਂ, ਡੇਕਾ। ਹਾਂ, ਬਾਰੇ
ਠੀਕ ਹੈ। ਤੇ ਕਿੰਨੀਆਂ ਬੱਕਰੀਆਂ ਲਿਆ ਮੇਲੇ 'ਚ?
ਮੇਲੇ ਚ ਆਹੀ ਆਪਣਾ ਮਾਲ।
ਚੱਲ ਪੁੱਛ ਲੈ ਤੂੰ, ਦੇਖ।
ਵੀਰੇ, ਕਿੰਨੀਆਂ ਬੱਕਰੀਆਂ ਨੇ ਆਪਣੀਆਂ ਮੇਲੇ 'ਚ?
ਹਾਂ, ਉਹ ਤਾਂ ਮੈਂ ਕਹਿਆ ਹੋਣਾ। ਹਾਂ ਜੀ,
ਪੈਂਤੀ ਚਾਲੀ ਬੱਕਰੀਆਂ ਹੋਣ।
ਬੱਕਰੀਆਂ ਆਪਣੀਆਂ?
ਬੱਕਰੀਆਂ ਹੈਗੀਆਂ ਸਾਡੀਆਂ ਚੌਦਾਂ ਪੰਦਰਾਂ ਨੇ।
ਇਹ ਨੂੰ ਆਪਾਂ ਕਹਿ ਦਿੰਦੇ ਤਾਂ ਬੱਕਰੀ ਲਵਾਉਣੀ ਤੇ ਲਵਾ ਲਈ, ਉਹ ਤਾਂ ਹੁਣ ਛੱਡਣ ਤਾਂ ਆਇਆ ਸੀਗਾ।
ਠੀਕ ਹੈ ਜੀ। ਹਾਂਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰ ਦਿਓ।
ਕੀ ਹੋ ਗਿਆ?
ਬਹੁਤ ਹੀ ਟੌਪ ਕਲਾਸ ਦੇ ਬੱਕਰੇ ਦਿਖਾਏ ਨੇ ਤੁਹਾਨੂੰ।
ਹਾਂ,
ਤੇ ਬਾਈ ਜੀ, ਬੱਚੇ ਬੁੱਚੇ ਆਪਾਂ ਸੇਲ ਕਰ ਦਨੇ ਕਰ ਦਨੇ
ਬਾਉਨੇ ਆ।
ਹਾਂ ਜੀ, ਹਾਂ, ਕਰ ਦਿੰਦੇ ਆ ਜੀ।
ਇਹਨਾਂ ਦੀ?
ਹਾਂ, ਕਰ ਦਿੰਦੇ।
ਤੇ ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਦੇ ਦਾਂਗੇ, ਜੇ ਬੱਕਰਿਆਂ ਦੇ ਬੱਚੇ ਲੈਣੇ ਹੋਣ।
ਹਾਂ, ਚਲ ਆਉਣਾ।
ਹੈਗੇ ਨੇ ਇਸ ਟਾਈਮ ਬੱਚੇ?
ਇਸ ਟਾਈਮ ਨਹੀਂ, ਵਿਕੀ ਜਾਂਦੇ ਨੇ।
ਇਹ ਟਾਈਮ ਤਾਂ ਨਹੀਂ ਹੈਗੇ।
ਗਾਹਾਂ ਕੱਤੇ ਸੂਣਗੀਆਂ ਨੇ ਬੱਕਰੀਆਂ।
ਹਾਏ, ਲੱਖਾਂ ਦਾ ਆ ਗਿਆ ਬੱਕਰੀ ਦਾ।
ਹਾਂ, ਬੱਕਰੀਆਂ ਸੂਣ ਵਾਲੀਆਂ ਨੇ।
ਤੇ ਕੱਤੇ 'ਚ ਅੱਜ ਤੋਂ ਪੰਜ ਚਾਰ ਮਹੀਨਿਆਂ ਨੂੰ ਬੱਕਰੀਆਂ ਸੂਣਗੀਆਂ ਤੇ ਬੱਚੇ ਬਾਈਆਂ ਤੋਂ ਤੁਸੀਂ ਲੈ ਸਕਦੇ ਹੋ।
ਵੀਰੇ ਬਾਈ ਨੂੰ ਛੱਡ ਦੇ ਉਹ ਕੋਈ ਗੱਲ ਨਹੀਂ, ਲਾਣੇਦਾਰ ਚੜ ਲਿਆਊਗਾ। ਚੰਗਾ ਚਾਚੇ, ਜਾਈ ਫਿਰ, ਮੈਂ ਤਾਂ ਜਾਂਦਾ।
ਤੁਹਾਨੂੰ ਨੰਬਰ ਸਕਰੀਨ ਦੇ ਉੱਪਰ ਦੇ ਦਾਂਗੇ। ਠੀਕ।